ਪਤਾ ਨਹੀਂ ਅੱਜ ਕੱਲ੍ਹ ਦੇ ਕਲਯੁੱਗ ਦੇ ਜ਼ਮਾਨੇ ਦੇ ਵਿੱਚ ਲੋਕ ਰਿਸ਼ਤਿਆਂ ਨੂੰ ਤਾਰ-ਤਾਰ ਕਰੀ ਜਾ ਰਹੇ ਨੇ। ਇਹ ਨਹੀਂ ਦੇਖ ਰਹੇ ਕਿ ਜੇ ਕਿਸੇ ਦੇ ਨਾਲ ਉਹ ਸੰਬੰਧ ਬਣਾਉਣ ਜਾ ਰਹੇ ਨੇ ਤੇ ਇਹ ਵੀ ਨਹੀਂ ਸੋਚਦੇ ਕਿ ਉਸ ਬੰਦੇ ਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਉਹਦਾ ਰਿਸ਼ਤਾ ਕਿਸ ਅਹਿਮੀਅਤ ਤੱਕ ਹੈ। ਇਹੋ ਜਿਹੀਆਂ ਗੰਦੀਆਂ ਘਟਨਾਵਾਂ ਪਹਿਲਾਂ ਤਾਂ ਪੰਜਾਬ ਤੋਂ ਬਾਹਰ ਹੀ ਸੁਣਨ ਨੂੰ ਮਿਲਦੀਆਂ ਸਨ, ਪਰ ਹੁਣ ਇਹ ਪੰਜਾਬ ਦੇ ਵਿੱਚ ਵੀ ਇਹੋ ਜਿਹੀਆਂ ਤੁਹਾਨੂੰ ਆਮ ਹੀ ਘਟਨਾਵਾਂ ਸੁਣਨ ਨੂੰ ਮਿਲ ਜਾਂਦੀਆਂ ਨੇ। ਤੇ ਅੱਜ ਦੀ ਜਿਹੜੀ ਇਹ ਘਟਨਾ ਹੈ, ਇਹ ਵੀ ਕੋਈ ਪੰਜਾਬ ਤੋਂ ਬਾਹਰ ਦੀ ਨਹੀਂ ਹੈ, ਬਲਕਿ ਪੰਜਾਬ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੈ। ਅੱਜ ਕੱਲ੍ਹ ਰਿਸ਼ਤੇ ਉਹ ਪਵਿੱਤਰ ਰਿਸ਼ਤੇ ਨਹੀਂ ਰਹੇ। ਪਿਓ ਧੀ ਦੇ ਰਿਸ਼ਤੇ, ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਵੀ ਲੋਕੀ ਇਹਨਾਂ ਰਿਸ਼ਤਿਆਂ ਨੂੰ ਵੀ ਕਲੰਕਿਤ ਕਰੀ ਜਾ ਰਹੇ ਨੇ। ਤੇ ਇੱਕ ਰਿਸ਼ਤਾ ਹੁੰਦਾ ਹੈ ਜਵਾਈ ਤੇ ਸੱਸ ਦਾ। ਇਹ ਵੀ ਰਿਸ਼ਤਾ ਇੱਕ ਮਾਂ ਪੁੱਤ ਦੇ ਰਿਸ਼ਤੇ ਵਰਗਾ ਹੀ ਮੰਨਿਆ ਜਾਂਦਾ ਹੈ, ਜੇਕਰ ਕੋਈ ਮੰਨੇ। ਪਰ ਅੱਜ ਦੀ ਕਹਾਣੀ ਦੇ ਵਿੱਚ ਇਹ ਰਿਸ਼ਤਾ ਵੀ ਪੂਰੀ ਤਰ੍ਹਾਂ ਦਾਗੋ ਦਾਗ ਕਰ ਦਿੱਤਾ ਇੱਕ ਸੱਸ ਨੇ ਤੇ ਉਹਦੇ ਜਵਾਈ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਅਜਨਾਲਾ ਦੇ ਰਾਜਾ ਸਾਂਸੀ ਦੇ ਵਿੱਚ ਰਹਿੰਦਾ ਸੀ ਬਲਵਿੰਦਰ ਸਿੰਘ ਦਾ ਪਰਿਵਾਰ। ਘਰ ਦੇ ਵਿੱਚ ਇਹਦੀ ਪਤਨੀ ਪਰਮਜੀਤ ਕੌਰ ਤੇ ਇਹਦੀ ਇੱਕ ਕੁੜੀ ਸੀ। ਜਦੋਂ ਕੁੜੀ ਜਵਾਨ ਹੋਈ ਤਾਂ ਇਹਦੇ ਲਈ ਮੁੰਡੇ ਦੀ ਤਲਾਸ਼ ਕੀਤੀ ਜਾਣ ਲੱਗ ਪਈ। ਕੁਝ ਸਮਾਂ ਪਾ ਕੇ ਇਹਨਾਂ ਨੂੰ ਇੱਕ ਚੰਗਾ ਮੁੰਡਾ ਵੀ ਮਿਲਦਾ ਹੈ, ਜਿਹਦਾ ਨਾਮ ਹੁੰਦਾ ਹੈ ਧਰਮਵੀਰ। ਕੁੜੀ ਦਾ ਵਿਆਹ ਕੀਤਾ ਜਾਂਦਾ ਹੈ। ਜਿਵੇਂ ਸਾਰੇ ਹੀ ਮਾਂ-ਪਿਓ ਦਾ ਇਹੋ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਧੀ ਸਹੁਰੇ ਘਰ ਜਾ ਕੇ ਖੁਸ਼ ਰਵੇ, ਉਹਦਾ ਪਤੀ ਉਹਨੂੰ ਖੁਸ਼ ਰੱਖੇ, ਜਦੋਂ ਵੀ ਉਹ ਪੇਕੇ ਘਰ ਆਵੇ ਹਮੇਸ਼ਾ ਖੁਸ਼ੀ-ਖੁਸ਼ੀ ਆਵੇ। ਪਰ ਇੱਥੇ ਕੁੜੀ ਦੇ ਪੇਕੇ ਜਵਾਈ ਤੇ ਆਉਂਦਾ ਸੀ, ਪਰ ਉਹ ਕੁੜੀ ਨੂੰ ਨਾਲ ਲੈ ਕੇ ਨਹੀਂ ਆਉਂਦਾ ਸੀ। ਉਹ ਜਦੋਂ ਵੀ ਆਉਂਦਾ ਸੀ, ਇਕੱਲਾ ਹੀ ਆਪਣੇ ਸਹੁਰੇ ਘਰ ਦੇ ਵਿੱਚ ਆਉਂਦਾ ਸੀ, ਕਿਉਂਕਿ ਇਸ ਜਵਾਈ ਦੀ ਨਜ਼ਰ ਉਹਦੀ ਸੱਸ ਦੇ ਉੱਤੇ ਸੀ ਤੇ ਸੱਸ ਵੀ ਆਪਣੇ ਆਦਮੀ ਦੇ ਹੁੰਦਿਆਂ ਹੋਇਆਂ ਆਪਣੇ ਜਵਾਈ ਨੂੰ ਹੀ ਆਪਣੇ ਜਿਸਮ ਦੀ ਅੱਗ ਨੂੰ ਬੁਝਾਉਣ ਵਾਸਤੇ ਵਰਤ ਰਹੀ ਸੀ। ਇਸ ਬਜ਼ੁਰਗ ਔਰਤ ਨੇ ਇਹ ਨਹੀਂ ਸੋਚਿਆ ਕਿ ਉਹ ਜਿਸ ਬੰਦੇ ਨਾਲ ਇਹੋ ਜਿਹਾ ਮੂੰਹ ਕਾਲਾ ਕਰ ਰਹੀ ਹੈ, ਉਹ ਉਹਦੀ ਹੀ ਕੁੜੀ ਦਾ ਘਰ ਵਾਲਾ ਹੈ। ਉਹਨੇ ਇਹ ਵੀ ਨਹੀਂ ਸੋਚਿਆ ਕਿ ਜੇਕਰ ਉਹ ਅਜਿਹਾ ਕੰਮ ਕਰੇਗੀ ਤਾਂ ਉਹਦੀ ਆਪਣੀ ਹੀ ਜਵਾਨ ਧੀ ਦਾ ਘਰ ਬਰਬਾਦ ਹੋਵੇਗਾ। ਕਹਿੰਦੇ ਨੇ ਕਿ ਜੇਕਰ ਬੱਚੇ ਕਿਤੇ ਭਟਕ ਜਾਣ ਤਾਂ ਉਹਨਾਂ ਨੂੰ ਸਹੀ ਰਸਤੇ ਪਾਉਣ ਦਾ ਕੰਮ ਉਹਨਾਂ ਦਾ ਮਾਂ-ਪਿਓ, ਉਹਨਾਂ ਦੇ ਵੱਡੇ ਵਡੇਰਿਆਂ ਦਾ ਹੁੰਦਾ ਹੈ। ਪਰ ਇੱਥੇ ਤਾਂ ਬੱਚੇ ਤੇ ਦੂਰ ਦੀ ਗੱਲ ਸੀ, ਬਲਕਿ ਇਸ ਘਰ ਦੀ ਵੱਡੀ ਔਰਤ, ਜਿਹੜੀ ਕਿ ਘਰ ਦੀ ਮਾਂ ਸੀ, ਉਹੀ ਪੁੱਠੇ ਕੰਮਾਂ ਦੇ ਵਿੱਚ ਪੈ ਗਈ ਸੀ। ਇੱਥੇ ਜੇ ਮੰਨ ਵੀ ਲਈਏ ਕਿ ਸ਼ਾਇਦ ਉਹਦਾ ਜਵਾਈ ਸਹੀ ਨਹੀਂ ਸੀ, ਤਾਂ ਇੱਥੇ ਸੱਸ ਦਾ ਇਹ ਫਰਜ਼ ਬਣਦਾ ਸੀ ਕਿ ਉਹ ਕਿਸੇ ਦੇ ਨਾਲ ਗੱਲ ਕਰਦੀ, ਆਪਣੇ ਪਤੀ ਦੇ ਨਾਲ ਗੱਲ ਕਰਦੀ, ਆਪਣੀ ਕੁੜੀ ਦੇ ਨਾਲ ਗੱਲ ਕਰਦੀ ਕਿ ਉਹ ਬੰਦਾ ਸਹੀ ਨਹੀਂ ਹੈ, ਉਹਨੂੰ ਬੈਠ ਕੇ ਸਮਝਾਉਂਦੀ। ਪਰ ਜਦੋਂ ਘਰ ਦੀ ਬਜ਼ੁਰਗ ਔਰਤ ਹੀ ਗਲਤ ਰਾਹ ਤੇ ਤੁਰ ਪਵੇ ਤਾਂ ਕੋਈ ਕੀ ਸਮਝਾ ਸਕਦਾ ਸੀ।
ਇਹ ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਹ ਜਨਾਨੀ ਨੇ ਆਪਣੀ ਕੁੜੀ ਦਾ ਘਰ ਤੇ ਪੂਰੀ ਤਰ੍ਹਾਂ ਬਰਬਾਦ ਕਰ ਹੀ ਦਿੱਤਾ ਸੀ ਆਪਣੇ ਜਵਾਈ ਦੇ ਨਾਲ ਸੰਬੰਧ ਬਣਾ ਕੇ, ਕਿਉਂਕਿ ਇਹਦਾ ਜਵਾਈ ਹੁਣ ਆਪਣੇ ਘਰ ਇਹਦੀ ਕੁੜੀ ਦੇ ਵਿੱਚ ਇੰਟਰਸਟ ਘੱਟ ਲੈਂਦਾ ਸੀ ਤੇ ਆਪਣੀ ਸੱਸ ਨੂੰ ਮਿਲਣ ਅਕਸਰ ਹੀ ਰਾਤ ਦਿਨ ਇਹਨਾਂ ਦੇ ਘਰ ਤੁਰਿਆ ਰਹਿੰਦਾ ਸੀ। ਤੇ ਇਹਨਾਂ ਰਿਸ਼ਤਿਆਂ ਦੇ ਬਾਰੇ ਬਲਵਿੰਦਰ ਸਿੰਘ ਨੂੰ ਵੀ ਪਤਾ ਲੱਗ ਚੁੱਕਿਆ ਸੀ ਤੇ ਇਹੀ ਵਜ੍ਹਾ ਕਰਕੇ ਆਪਣੀ ਪਤਨੀ ਦੇ ਨਾਲ ਇਹ ਲੜਦਾ ਝਗੜਦਾ ਰਹਿੰਦਾ ਸੀ ਕਿ ਤੂੰ ਆਪਣੀ ਕੁੜੀ ਦਾ ਹੀ ਘਰ ਬਰਬਾਦ ਕਰ ਰਹੀ ਹੈ। ਕਹਿੰਦੇ ਨੇ ਕਿ ਨਜਾਇਜ਼ ਸੰਬੰਧਾਂ ਦਾ ਬੁਖਾਰ ਜਦੋਂ ਚੜ੍ਹਦਾ ਹੈ ਤਾਂ ਉਹ ਬਿਨਾਂ ਕਿਸੇ ਦੀ ਜਾਨ ਲਿਆ ਨਹੀਂ ਉਤਰਦਾ, ਤੇ ਕੁਝ ਇਸੇ ਤਰ੍ਹਾਂ ਹੀ ਇੱਥੇ ਵੀ ਹੋਇਆ ਸੀ। ਜਦੋਂ ਇਸ ਔਰਤ ਨੂੰ ਇਹ ਪਤਾ ਲੱਗਿਆ ਕਿ ਇਹਦੇ ਪਤੀ ਨੂੰ ਇਹ ਸਾਰੀ ਗੱਲ ਦਾ ਪਤਾ ਲੱਗ ਚੁੱਕਿਆ ਹੈ, ਤੇ ਫਿਰ ਇਹ ਆਪਣੇ ਜਵਾਈ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਮਿਲਣ ਦੇ ਵਿੱਚ ਤੇਰਾ ਸਹੁਰਾ ਹੀ ਰੋੜਾ ਬਣਿਆ ਹੋਇਆ ਹੈ, ਜੇਕਰ ਇਹਨੂੰ ਇਸ ਦੁਨੀਆ ਤੋਂ ਹਟਾ ਦਿੱਤਾ ਜਾਵੇ ਤਾਂ ਸਾਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ, ਫਿਰ ਆਪਾਂ ਦਿਨ ਰਾਤ ਜਿਸ ਤਰ੍ਹਾਂ ਚਾਹੀਏ ਉਸ ਤਰ੍ਹਾਂ ਹੀ ਇੱਕ ਦੂਜੇ ਨੂੰ ਮਿਲ ਸਕਦੇ ਹਾਂ। ਤੇ ਧਰਮਵੀਰ ਦੀ ਵੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਸੀ। ਉਹ ਵੀ ਇਹਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ ਤੇ ਉਹ ਵੀ ਮੰਨ ਜਾਂਦਾ ਹੈ ਕਿ ਠੀਕ ਹੈ, ਆਪਾਂ ਇਹ ਇਕੱਠੇ ਮਿਲ ਕੇ ਇਹਨੂੰ ਮਾਰ ਦਿੰਨੇ ਹਾਂ। ਤੇ ਇਹ ਹੁਣ ਦੋਨੇ ਜਾਣੇ ਮਿਲ ਕੇ ਪਲਾਨ ਬਣਾਉਂਦੇ ਨੇ। ਘਰ ਦੇ ਵਿੱਚ ਇੱਕ ਕੋਲਡ ਡਰਿੰਕ ਬੋਤਲ ਲਿਆਉਂਦੇ ਨੇ ਤੇ ਉਹਦੇ ਵਿੱਚ ਨਸ਼ੀਲੀ ਦਵਾਈ ਪਾ ਕੇ ਪਰਮਜੀਤ ਆਪਣੇ ਪਤੀ ਬਲਵਿੰਦਰ ਸਿੰਘ ਨੂੰ ਪਿਆ ਦਿੰਦੀ ਹੈ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦਾ ਹੈ ਤੇ ਇਹਦਾ ਜਵਾਈ ਰਾਤ ਨੂੰ ਆਉਂਦਾ ਹੈ ਤੇ ਇਹਨੂੰ ਗਲਾ ਘੁੱਟ ਕੇ ਮਾਰ ਦਿੰਦਾ ਹੈ। ਫਿਰ ਰਾਤੋਂ ਰਾਤ ਇਹ ਬਾਹਰ ਖੇਤਾਂ ਦੇ ਵਿੱਚ ਇਹਦੀ ਲਾਸ਼ ਨੂੰ ਦੱਬ ਕੇ ਆ ਜਾਂਦੇ ਨੇ। ਘਰ ਦੇ ਵਿੱਚ ਇੱਕ ਜਵਾਨ ਬੰਦੇ ਦੀ ਮੌਤ ਹੋ ਚੁੱਕੀ ਸੀ, ਕਤਲ ਹੋ ਚੁੱਕਿਆ ਸੀ, ਪਰ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਈ ਸੀ। ਨਾ ਹੀ ਇਹ ਔਰਤ ਨੇ ਕਿਸੇ ਨੂੰ ਸੂਹ ਲੱਗਣ ਦਿੱਤੀ ਸੀ ਕਿ ਉਹਨੇ ਆਪਣੇ ਹੀ ਪਤੀ ਨੂੰ ਮਾਰ ਦਿੱਤਾ ਹੈ। ਹੁਣ ਇਹ ਉਸੇ ਤਰ੍ਹਾਂ ਹੀ ਸਜਦੀ ਸਵਰਦੀ ਘਰ ਦੇ ਵਿੱਚ ਆਪਣਾ ਕੰਮਕਾਰ ਕਰਨ ਲੱਗ ਪੈਂਦੀ, ਆਪਣੇ ਜਵਾਈ ਦੇ ਨਾਲ ਉਸੇ ਤਰ੍ਹਾਂ ਹੀ ਇਹ ਰਿਲੇਸ਼ਨ ਬਣਾਉਂਦੀ ਰਹਿੰਦੀ। ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਬਲਵਿੰਦਰ ਸਿੰਘ ਕਿੱਥੇ ਚਲਾ ਗਿਆ। ਇਸ ਔਰਤ ਨੇ ਸ਼ਾਤਰ ਦਿਮਾਗ ਦੇ ਨਾਲ ਇੱਕ ਕਹਾਣੀ ਬਣਾਈ ਕਿ ਉਹਦਾ ਪਤੀ ਕਿਤੇ ਘਰੋਂ ਚਲਾ ਗਿਆ, ਮਾੜਾ ਮੋਟਾ ਉਹਨਾਂ ਦੇ ਵਿੱਚ ਝਗੜਾ ਹੋਇਆ ਸੀ ਤੇ ਉਹ ਘਰ ਵਾਪਸ ਨਹੀਂ ਆਇਆ। ਬਲਵਿੰਦਰ ਸਿੰਘ ਦਾ ਪਿਤਾ ਵੀ ਉਡੀਕਦਾ ਰਿਹਾ। ਦਿਨ ਬੀਤਦੇ ਗਏ, ਮਹੀਨੇ ਬੀਤਦੇ ਗਏ, ਪਰ ਬਲਵਿੰਦਰ ਸਿੰਘ ਜਦੋਂ ਘਰ ਨਹੀਂ ਆਇਆ ਤੇ ਫਿਰ ਆਖਿਰਕਾਰ ਇਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਬਲਵਿੰਦਰ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾ ਦਿੱਤੀ। ਤੇ ਕਹਿੰਦੇ ਨੇ ਕਿ ਇਸ਼ਕ ਤੇ ਮੁਸ਼ਕ ਜਿਹੜਾ ਛੁਪਿਆ ਨਹੀਂ ਛੁਪਦਾ, ਤੇ ਹੌਲੀ-ਹੌਲੀ ਇਹ ਔਰਤ ਦੀ ਆਪਣੀ ਜਵਾਈ ਦੇ ਨਾਲ ਸੰਬੰਧਾਂ ਦੀ ਗੱਲ ਵੀ ਬਾਹਰ ਉੱਡਣੀ ਸ਼ੁਰੂ ਹੋ ਗਈ ਸੀ। ਇਹ ਗੱਲ ਜਦੋਂ ਪਿੰਡ ਦੇ ਸਰਪੰਚ ਤੱਕ ਪਹੁੰਚੀ ਤਾਂ ਸਰਪੰਚ ਨੇ ਪੁਲਿਸ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿ ਹੋ ਸਕਦਾ ਹੈ ਕਿ ਬਲਵਿੰਦਰ ਸਿੰਘ ਨੂੰ ਗਾਇਬ ਕਰਨ ਦੇ ਵਿੱਚ ਉਹਦੀ ਹੀ ਆਪਣੀ ਪਤਨੀ ਪਰਮਜੀਤ ਦਾ ਹੱਥ ਹੋਵੇ। ਪੁਲਿਸ ਵਾਲਿਆਂ ਨੇ ਸ਼ੱਕ ਦੇ ਆਧਾਰ ਤੇ ਇਹਦੀ ਪਤਨੀ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤੇ ਆਖਿਰਕਾਰ ਇਹ ਫਿਰ ਟੁੱਟ ਗਈ। ਇਹਨੇ ਦੱਸਿਆ ਕਿ ਇਹਨੇ ਹੀ ਆਪਣੇ ਜਵਾਈ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਕਤਲ ਕੀਤਾ ਹੈ ਤੇ ਉਹਦੀ ਬੋਡੀ ਨੂੰ ਖੇਤਾਂ ਦੇ ਵਿੱਚ ਮਿੱਟੀ ਪੁੱਟ ਕੇ ਦੱਬ ਦਿੱਤਾ। ਇਹਨੇ ਦੱਸਿਆ ਕਿ ਇਹਦੇ ਜਵਾਈ ਦੇ ਨਾਲ ਇਹਦੇ ਨਜਾਇਜ਼ ਰਿਸ਼ਤੇ ਬਣੇ ਹੋਏ ਸਨ, ਇਹ ਇੱਕ ਦੂਸਰੇ ਨੂੰ ਮਿਲਦੇ ਸਨ ਤੇ ਇਹਦੇ ਪਤੀ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਚੱਲ ਚੁੱਕਿਆ ਸੀ। ਉਹ ਇਹਨਾਂ ਨੂੰ ਮਿਲਣ ਤੋਂ ਰੋਕਦਾ ਸੀ।
ਜਿਸ ਲਈ ਇਹਨਾਂ ਦੋਨਾਂ ਨੇ ਮਿਲ ਕੇ ਉਹਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ, ਯਾਨੀ ਕਿ ਉਹਨੂੰ ਜਾਨੋਂ ਹੀ ਮਾਰ ਦਿੱਤਾ। ਪੁਲਿਸ ਨੇ ਹੁਣ ਪਰਮਜੀਤ ਕੌਰ ਦੇ ਦੱਸਣ ਦੇ ਮੁਤਾਬਿਕ ਉਸੇ ਹੀ ਖੇਤਾਂ ਦੇ ਵਿੱਚੋਂ ਜਾ ਕੇ ਧਰਮਵੀਰ ਦੀ ਬੋਡੀ, ਯਾਨੀ ਕਿ ਕੰਕਾਲ ਨੂੰ ਕੱਢਿਆ ਤੇ ਫਿਰ ਪਰਮਜੀਤ ਕੌਰ ਤੇ ਉਹਦੇ ਜਵਾਈ ਧਰਮਵੀਰ ਨੂੰ ਗ੍ਰਿਫਤਾਰ ਕੀਤਾ ਤੇ ਬਣਦੀ ਕਾਰਵਾਈ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਇੱਕ ਬੁੱਢੀ ਔਰਤ ਦੀ ਜਿਸਮ ਦੀ ਭੁੱਖ ਨੇ ਉਹਦੇ ਆਪਣੇ ਹੀ ਧੀ ਦੇ ਘਰ ਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤਾ ਸੀ ਤੇ ਨਾਲੇ ਨਾਲ ਹੀ ਆਪਣੇ ਹੱਸਦੇ ਵਸਦੇ ਘਰ ਨੂੰ ਵੀ ਉਹਨੇ ਪੂਰੀ ਤਰ੍ਹਾਂ ਤਬਾਹ ਕਰ ਲਿਆ। ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹੱਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਹੋ ਰਹੇ ਨੇ, ਲੋਕ ਰਿਸ਼ਤਿਆਂ ਨੂੰ ਤਾਰ-ਤਾਰ ਕਰੀ ਜਾ ਰਹੇ ਨੇ। ਵੀਡੀਓ ਤੋਂ ਤੁਹਾਨੂੰ ਇੱਕ ਸਬਕ ਲੈਣਾ ਚਾਹੀਦਾ ਹੈ ਕਿ ਦੁਨੀਆ ਦੇ ਉੱਤੇ ਆਪਣੀ ਫੈਮਿਲੀ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਆਪਣੀ ਫੈਮਿਲੀ ਦੇ ਨਾਲ ਇਮਾਨਦਾਰ ਰਹੋ, ਕਿਉਂਕਿ ਆਪਣੀ ਫੈਮਿਲੀ ਦੇ ਵਿੱਚੋਂ ਜੋ ਤੁਹਾਨੂੰ ਖੁਸ਼ੀ ਮਿਲਦੀ ਹੈ, ਉਹ ਬਾਹਰ ਕਿਤੇ ਵੀ ਤੁਹਾਨੂੰ ਨਹੀਂ ਮਿਲੇਗੀ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।